ਸਭ ਤੋਂ ਪਹਿਲਾਂ ਤਾਂ ਸਮਝਣਾ ਪਊਗਾ, ਇਹ ਕਾਲੇ ਕਾਨੂੰਨ ਆਪਾਂ ਕਹਿ ਤਾਂ ਦਿੰਦੇ ਨੇ, ਇਹ ਫੌਜਦਾਰੀ ਕਾਨੂੰਨ ਹੈਗੇ ਨੇ ਜਿਹੜੇ ਕਿ ਪੱਚੀ ਦਸੰਬਰ ਤੇਈ ਵਿੱਚ ਲਿਆਂਦੇ ਗਏ ਨੇ। ਔਰ ਮੈਂ ਸਮਝਦਾ ਜਿਸ ਦਿਨ ਇਹ ਕਾਨੂੰਨ ਜਲਦੀ ਜਲਦੀ ਚ ਪਾਸ ਕੀਤੇ ਗਏ ਨੇ, ਮੈਂ ਪੰਜਾਬ ਦੇ ਕਿ ਭਾਰਤ ਦੇ ਸਿਆਸੀ ਲੋਕਾਂ ਨੂੰ ਕਹਿਣਾ ਚਾਹੁੰਦਾ, ਉਸ ਦਿਨ ਰਾਜ ਸਭਾ ਮੈਂਬਰ ਔਰ ਐਮਪੀ ਆ ਜਿਹੜੇ ਪਾਰਲੀਮੈਂਟ ਮੈਂਬਰ, ਇੱਕ ਸੌ ਚਾਲੀ ਮੈਂਬਰ ਸਸਪੈਂਡ ਸੀਗੇ, ਉਸ ਦਿਨ ਤੇਜ਼ੀ ਚ ਬੀਜੇਪੀ ਨੇ ਕਾਨੂੰਨ ਲਿਆਂਦੇ ਨੇ। ਇਹ ਵੱਡਾ ਡਾਕਾ ਹੈਗਾ, ਜਿਵੇਂ ਕਹਿ ਲਈਏ ਕਾਨੂੰਨਾਂ ਦੇ ਵਿੱਚ ਬਹੁਤ ਸਾਰੇ ਅਧਿਕਾਰ ਜਿਹੜੇ ਪੁਲਿਸ ਮੁਲਾਜ਼ਮਾਂ ਨੂੰ ਦਿੱਤੇ ਗਏ ਆ। ਜੇਕਰ ਸੱਤ ਇਕਵੰਜਾ ਦਾ ਕੇਸ ਹੈਗਾ, ਤੇਈ ਘੰਟੇ ਮੁਲਜ਼ਮ ਨੂੰ ਐਸਐਚਓ ਸਾਹਿਬ ਥਾਣੇ ਰੱਖ ਸਕਦੇ ਆ, ਇੱਕ ਘੰਟੇ ਦੀ ਰਿਲੀਫ ਦੇ ਕੇ ਫੇਰ ਉਹਨੂੰ ਅਰੈਸਟ ਕਰ ਸਕਦੇ ਆ। ਉਸ ਤੋਂ ਬਾਅਦ ਜਿਹੜੇ ਛੋਟੇ ਕ੍ਰਾਈਮ ਨੇ, ਜਿਹੜਾ ਪੰਦਰਾਂ ਦਿਨ ਦਾ ਰਿਮਾਂਡ ਸੀ ਉਹਨੂੰ ਚਾਲੀ ਦਿਨ ਦੇ ਵਿੱਚ ਲੈ ਗਏ। ਔਰ ਸਭ ਤੋਂ ਮਾੜੀ ਗੱਲ, ਜਿਹੜਾ ਧਰਨਾਕਾਰੀ ਆ ਕਿਤੇ ਪ੍ਰੋਟੈਸਟ ਕਰੂ, ਉਹ ਤੇ ਆਰਮੀ ਨੇ ਜਾਂ ਪੁਲਿਸ ਨੇ ਕਿਤੇ ਗੋਲੀ ਚਲਾਤੀ, ਉਹ ਤੇ ਕੋਈ ਵੀ ਉਤੇ ਕਾਰਵਾਈ ਨਹੀਂ ਹੋਊਗੀ ਆਰਮੀ ਵਾਲੇ ਤੇ, ਚਾਹੇ ਉਹ ਪੁਲਿਸ ਅਫਸਰ ਹੋਵੇ, ਕਿਉਂਕਿ ਲੋਕਤੰਤਰ ਦੀ ਹੱਤਿਆ, ਲੋਕਤੰਤਰ ਦਾ ਕਤਲ ਕੀਤਾ ਗਿਆ। ਅੱਜ ਲੋਕਤੰਤਰ ਦੀਆਂ ਗੱਲਾਂ ਹੁੰਦੀਆਂ। ਜਿਹੜਾ ਅਸੀਂ ਰੋਡ ਮਾਰਚ ਕੀਤਾ, ਟਰੈਕਟਰ ਮਾਰਚ, ਛੇ ਮਹੀਨਿਆਂ ਤੋਂ ਸਾਨੂੰ ਬੈਠਿਆਂ ਨੂੰ ਹੋ ਗਿਆ ਖਨੌਰੀ ਤੇ ਸ਼ੰਭੂ ਬਾਰਡਰ ਦੇ ਵਿੱਚ, ਸਾਡੇ ਤੇ ਸਿੱਧੇ ਡਰੋਨਾਂ ਨਾਲ ਗੋਲੇ ਸੁੱਟੇ, ਸਾਡੇ ਨੌਜਵਾਨ ਫੱਟੜ ਕੀਤੇ, ਸ਼ੁਭ ਕਰਨ ਸਾਡਾ ਪੁੱਤਰ ਸ਼ਹੀਦ ਕੀਤਾ, ਪੰਜ ਬੱਚਿਆਂ ਦੀਆਂ ਸਾਡੀਆਂ ਅੱਖਾਂ ਚਲੇ ਗਈਆਂ। ਸੋ ਕਹਿਣ ਤੋਂ ਭਾਵ ਉਹਦੇ ਰੋਸ ਵਜੋਂ ਆਪਣੀਆਂ ਮੰਗਾਂ ਮਨਾਉਣ ਲਈ ਅੱਜ ਪੂਰੇ ਭਾਰਤ ਦੀ ਸਯੁੰਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਾਂਝੀ ਕਾਲ ਸੀ, ਉਹਦੇ ਸਬੰਧ ਵਿੱਚ ਅਸੀਂ ਰੋਡ ਮਾਰਚ ਕੀਤਾ ਰੋਸ ਵੱਲੋਂ। ਜਿੱਥੇ ਅੱਜ ਸਰਕਾਰਾਂ ਆਜ਼ਾਦੀ ਦੀ ਖੁਸ਼ੀ ਮਨਾ ਰਹੀਆਂ, ਆਜ਼ਾਦੀ ਦੇ ਵਿੱਚ ਜਿਹੜਾ ਸਿਸਟਮ ਹੈਗਾ, ਅਸੀਂ ਅੱਜ ਗੁਲਾਮੀ ਮਹਿਸੂਸ ਕਰ ਰਹੇ ਹਾਂ, ਮਹਿਸੂਸ ਵੀ ਨਹੀਂ ਕਰ ਰਹੇ, ਗੁਲਾਮੀ ਹੈਗੀ। ਇਹਦਾ ਅਹਿਸਾਸ ਆ ਜਿਹੜੇ ਹੁਣ ਤਿੰਨ ਕਾਨੂੰਨ ਲਿਆਂਦੇ ਨੇ, ਉਹਦੇ ਵਿੱਚ ਬੀਜੇਪੀ ਸਰਕਾਰ ਨੇ ਕਰਾ ਦਿੱਤਾ ਹੈ। ਦੇਖੋ, ਅਸੀਂ ਜਿਹੜੀ ਆਜ਼ਾਦੀ ਦੀ ਗੱਲਾਂ ਹੁੰਦੀ ਆ, ਆਜ਼ਾਦੀ ਜੇ ਹੋਵੇ ਤਾਂ ਫਿਰ ਇਜ਼ਰਾਈਲ ਤੋਂ ਡਰੋਨ ਲਿਆ ਕੇ ਜਿਹਨੂੰ ਅੰਨਦਾਤਾ ਕਹਿੰਦੇ ਆ, ਉਹ ਤੇ ਗੋਲੇ ਨਾ ਸੁੱਟੇ ਜਾਣ, ਸਿੱਧੀਆਂ ਗੋਲੀਆਂ ਚਲਾਈਆਂ ਗਈਆਂ। ਆਜ਼ਾਦੀ ਰਹਿ ਕਿੱਥੇ ਗਈ? ਕਿਹੜੀ ਆਪਾਂ ਆਜ਼ਾਦੀ ਦੀਆਂ ਗੱਲਾਂ ਕਰਦੇ ਆ? ਤੇ ਜੇ ਕਿਤੇ ਆਜ਼ਾਦੀ ਹੋਵੇ, ਜਿਹੜਾ ਲੋਕ ਦੇਸ਼ ਦਾ ਜਿਹਨੇ ਢਿੱਡ ਭਰਿਆ, ਮਾੜੇ ਸਮਿਆਂ 'ਚ ਕਿਸਾਨ ਨੇ ਆਪਣਾ ਸੱਪਾਂ ਦੀਆਂ ਸਿਰੀਆਂ ਮਿੱਧ ਕੇ, ਤਾਂ ਉਹਨਾਂ ਤੇ ਕਿਤੇ ਗੋਲੀਆਂ ਚਲਾਈਆਂ। ਇਹੋ ਜਿਹੀ ਕਿਹੜੀ ਜੰਗ ਸੀ ਜਿਹੜਾ ਅੰਨਦਾਤਾ ਨਿਹੱਥੇ ਲੋਕਾਂ ਤੇ? ਮੈਨੂੰ ਇਹ ਲੱਗਦਾ ਵਾ ਜਿਹੜਾ ਬੀਜੇਪੀ ਸਰਕਾਰ ਹਰਿਆਣਾ ਨੇ ਜੋ ਕੁਛ ਸਾਡੇ ਨਾਲ ਕੀਤਾ ਕਿਸਾਨ ਮਜ਼ਦੂਰ ਨਾਲ, ਔਰ ਉਹ ਤੋਂ ਬਾਅਦ ਜਿਨ੍ਹਾਂ ਅਧਿਕਾਰੀਆਂ ਨੇ ਸਾਡੇ ਤੇ ਗੋਲੀਆਂ ਚਲਾਈਆਂ, ਉਹਨਾਂ ਦੇ ਨਾਂ ਰਾਸ਼ਟਰਪਤੀ ਅਵਾਰਡ ਲਈ ਜਿਹੜੇ ਉਹਨਾਂ ਨੇ ਭੇਜਿਆ ਪ੍ਰਪੋਜ਼ਲ ਦੇ ਕੇ, ਮੈਂ ਸਮਝਦਾ ਵੀ ਜੋ ਕੁਝ ਜਨਰਲ ਡਾਇਰ ਨੇ ਅੰਮ੍ਰਿਤਸਰ ਦੇ ਵਿੱਚ ਕੀਤਾ ਸੀ, ਬੀਜੇਪੀ ਸਰਕਾਰ ਵੀ ਉਸ ਤੋਂ ਘੱਟ ਨਹੀਂ ਹੈਗੀ। ਸੋ ਕਹਿਣ ਤੋਂ ਭਾਵ ਉਸ ਕਰਕੇ ਅਸੀਂ ਰੋਸ ਮਾਰਚ ਕਰ ਰਹੇ ਹਾਂ।
ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਕਿ ਇੱਕ ਪਾਸੇ ਦਾ ਰਸਤਾ ਖੋਲ੍ਹਿਆ ਜਾਵੇ ਜ਼ਰੂਰੀ ਸੇਵਾਵਾਂ ਲਈ, ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਸਾਰਾ ਹੀ ਰਸਤਾ ਖੁੱਲ੍ਹਣਾ ਚਾਹੀਦਾ?
ਅਸੀਂ ਪਹਿਲਾਂ ਤੇ ਕਹਿ ਰਹੇ ਹਾਂ, ਜਦੋਂ ਹਾਈ ਕੋਰਟ ਨੇ ਇਹ ਬਿਆਨ ਦਿੱਤਾ ਸੀ ਜਾਂ ਉਹਨਾਂ ਤੇ ਟਿੱਪਣੀ ਕੀਤੀ ਸੀ ਵੀ ਰਸਤੇ ਖੋਲੇ ਜਾਣ, ਤਾਂ ਕਿਤੇ ਨਾ ਕਿਤੇ ਹਰਿਆਣਾ ਸਰਕਾਰ ਤੇ ਪੂਰੀ ਭਾਜਪਾ ਜਿਹੜੀ ਭਾਰਤ ਦੀ ਹੈਗੀ ਆ, ਉਹਦੀ ਮਨਸ਼ਾ ਸਾਫ਼ ਨਹੀਂ ਰਸਤੇ ਖੋਲੇ ਜਾਣ। ਸਾਡੀ ਕਾਲ ਤਾਂ ਦਿੱਲੀ ਜਾਣ ਦੀ ਸੀ, ਅਸੀਂ ਤੇਈ ਫਰਵਰੀ ਤੋਂ ਉੱਥੇ ਬੈਠੇ ਆ ਔਰ ਜਿਹੜੀਆਂ ਸਾਡੀਆਂ ਮੇਲਾਂ ਦੋਨੇ ਮੋਰਚਿਆਂ ਵੱਲੋਂ ਅਸੀਂ ਤਾਂ ਦਿੱਲੀ ਪਹਿਲਾਂ ਹੀ ਭੇਜ ਚੁੱਕੇ ਆ ਵੀ ਜਾਂ ਸਾਨੂੰ ਜੰਤਰ ਮੰਤਰ ਤੇ ਜਾਂ ਫਿਰ ਦੁਸ਼ਹਿਰਾ ਗਰਾਊਂਡ ਦੇ ਵਿੱਚ ਸਾਨੂੰ ਜਿਹੜੀ ਹੈਗੀ ਆ ਉਹ ਪ੍ਰੋਟੈਸਟ ਕਰਨਾ ਦਿੱਤਾ ਜਾਵੇ। ਇਹ ਸਰਕਾਰਾਂ ਦਾ ਕੰਮ ਆ, ਸਰਕਾਰਾਂ ਨੇ ਰੋਕਿਆ। ਮਾਨਯੋਗ ਜਿਹੜਾ ਸੁਪਰੀਮ ਕੋਰਟ ਦਾ ਹੈਗਾ, ਉਹਦੀ ਕਾਪੀ ਸਾਡੇ ਕੋਲ ਆਈ ਨਹੀਂ। ਅਸੀਂ ਨਾ ਉਹਦਾ ਸਵਾਗਤ ਕਰਦੇ ਆ, ਨਾ ਉਹਦਾ ਵਿਰੋਧ ਕਰਦੇ ਆ। ਜਦ ਤੱਕ ਸਾਡੇ ਕੋਲ ਉਸ ਕਾਪੀ ਆਉਂਦੀ ਆ, ਉਹਦੇ ਵਿੱਚ ਕੀ ਕੀ ਸਟੇਟਮੈਂਟ ਦਿੱਤੀ ਗਈ ਆ, ਜ਼ਿਆਦਾ ਟਿੱਪਣੀ ਅਸੀਂ ਉਹ ਤੇ ਉਦੋਂ ਹੀ ਕਰਾਂਗੇ। ਸੋ ਕਹਿਣ ਤੋਂ ਭਾਵ ਰਸਤੇ ਖੁੱਲਣੇ ਚਾਹੀਦੇ ਆ। ਜੋ ਪੰਜਾਬ ਦਾ ਨੁਕਸਾਨ ਹੋਇਆ, ਵਪਾਰੀਆਂ ਦਾ ਨੁਕਸਾਨ ਹੋਇਆ ਔਰ ਜਿੰਨਾ ਵੀ ਪੰਜਾਬ ਦਾ ਨੁਕਸਾਨ ਹੋਇਆ, ਤਾਂ ਭਾਜਪਾ ਸਰਕਾਰ ਨੂੰ ਮੈਂ ਆਮ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ, ਜਿਹੜੇ ਸਾਡੇ ਤੇ ਕਿੰਤੂ ਪਰੰਤੂ ਕਰਦੇ ਆ, ਤਾਂ ਉਹ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ ਸਾਡੀਆਂ ਗਲਤੀਆਂ ਨਾਲ ਨਹੀਂ ਹੋਇਆ, ਸਰਕਾਰ ਦੀ ਗਲਤੀ ਨਾਲ ਹੋਇਆ, ਉਹਦੀ ਭਰਪਾਈ ਕੌਣ ਕਰੂਗਾ?